ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰੋ, ਪਿਆਰਿਓ, ਭੈਣ ਭਾਈਓ, ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਆਪ ਸਭ ਦਾ। ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਤਕਰੀਬਨ ਤਕਰੀਬਨ ਇੱਕ ਮਹੀਨੇ ਤੋਂ ਬਿਮਾਰ ਸਾਂ ਔਰ ਤੁਹਾਡੇ ਬੇਸ਼ੁਮਾਰ ਫੋਨ ਕਾਲਸ ਆਏ, ਜਿਹੜੇ ਮੈਂ ਬਹੁਤ ਜ਼ਿਆਦਾ ਫੋਨ ਕਾਲ ਅਟੈਂਡ ਨਹੀਂ ਕਰ ਸਕਿਆ। ਤੁਹਾਡੇ ਬਹੁਤ ਸਾਰੇ ਮੈਸੇਜ ਅੱਜ ਤੱਕ ਵੀ ਆਈ ਜਾਂਦੇ ਨੇ, ਮੈਂ ਬਹੁਤ ਸਾਰੇ ਮੈਸੇਜ ਵੀ ਰਿਪਲਾਈ ਨਹੀਂ ਕਰ ਸਕਿਆ, ਪਰ ਮੈਂ ਹਮੇਸ਼ਾ ਤੁਹਾਡਾ ਇੱਕ ਇੱਕ ਸਾਹ ਦੇ ਨਾਲ ਤੁਹਾਡਾ ਕਦਰਦਾਨ ਹਾਂ, ਤੁਹਾਡਾ ਅਹਿਸਾਨਮੰਦ ਹਾਂ ਕਿ ਤੁਸੀਂ ਬਹੁਤ ਪਿਆਰ ਦਿਖਾਇਆ, ਬਹੁਤ ਫਿਕਰਮੰਦ ਰਹੇ ਤੁਸੀਂ ਮੇਰੀ ਸਿਹਤ ਵਾਸਤੇ ਔਰ ਬਹੁਤ ਸਾਰੀਆਂ ਤੁਹਾਡੀਆਂ ਦੁਆਵਾਂ ਮੈਨੂੰ ਮਿਲੀਆਂ ਨੇ। ਸੋ ਕਈ ਵਾਰੀ ਦਵਾ ਤੋਂ ਜ਼ਿਆਦਾ ਦੁਆ ਕਾਰਗਰ ਹੁੰਦੀ ਹੈ। ਸੋ ਇਹ ਤੁਸੀਂ ਸਾਬਤ ਕਰ ਦਿੰਦੇ ਹੋ ਜਦੋਂ ਕਦੇ ਇਹੋ ਜਿਹਾ ਹੋ ਜਾਂਦਾ। ਕਹਿੰਦੇ ਨੇ ਕਿ ਕਿਸੇ ਦੇ ਸੁੱਖ ਵਿੱਚ ਸ਼ਰੀਕ ਨਾ ਹੋਵੋ ਤੇ ਕੋਈ ਗੱਲ ਨਹੀਂ, ਪਰ ਕਿਸੇ ਦੁੱਖ ਵਿੱਚ ਸ਼ਰੀਕ ਹੋਣਾ ਉਹ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਮੈਂ ਵੀ ਚਿੰਤਤ ਹਾਂ, ਮੇਰਾ ਪਰਿਵਾਰ ਵੀ ਚਿੰਤਤ ਸੀਗੇ, ਤੁਸੀਂ ਵੀ ਚਿੰਤਤ ਹੋਏ, ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੋਈ। ਸੋ ਜਿਨ੍ਹਾਂ ਸੱਜਣਾ ਵੀਰਾਂ ਭੈਣਾਂ ਨੂੰ ਮੈਂ ਜਵਾਬ ਨਹੀਂ ਦੇ ਸਕਿਆ, ਬੇਸ਼ੱਕ ਕਾਲ ਹੋਣ, ਬੇਸ਼ੱਕ ਮੈਸੇਜ ਹਨ, ਉਹਨਾਂ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ। ਔਰ ਮੈਂ ਇਹ ਤਾਂ ਨਹੀਂ ਕਹਾਂਗਾ ਕਿ 100% ਮੈਂ ਠੀਕ ਹੋ ਗਿਆ, ਪਰ 90% ਮੈਂ ਠੀਕ ਹਾਂ, 10% ਹੋਰ ਆ ਵੀ ਤੁਹਾਡੇ ਦੁਆਵਾਂ ਸਦਕੇ ਠੀਕ ਠਾਕ ਹੋ ਜਾਵਾਂਗੇ। ਇਹ ਵੀਕਐਂਡ ਤੱਕ ਮੈਨੂੰ ਉਮੀਦ ਹੈ ਕਿ ਬਿਲਕੁਲ ਤੰਦਰੁਸਤ ਹੋ ਕੇ ਉਹੀ ਐਨਰਜੀ ਤੇ ਉਹੀ ਜੋਸ਼ ਦੇ ਨਾਲ ਸਾਰਾ ਕੁਝ ਦੁਬਾਰਾ ਸਿਲਸਿਲਾ ਸ਼ੁਰੂ ਕਰਾਂਗੇ। ਅੱਜ ਦੀ ਇਹ ਵੀਡੀਓ ਮੈਂ ਬਣਾਉਣ ਲੱਗਾ ਜੀ, ਬੀਬਾ ਪ੍ਰਭਲੀਨ ਕੌਰ ਦਿੱਲੀ ਵਾਲੇ ਨੇ। ਮੈਂ ਕੁਝ ਵੀ ਮੰਦੀ ਸ਼ਬਦਾਵਲੀ ਨਹੀਂ ਇਸਤੇਮਾਲ ਕਰਨ ਲੱਗਾ, ਨਾ ਮੈਂ ਕਦੇ ਕਰਦਾ ਹੀ ਹੁੰਦਾ, ਸਪੈਸ਼ਲੀ ਇਹੋ ਜਿਹੀਆਂ ਬੀਬੀਆਂ ਵਾਸਤੇ ਜਿਹੜਾ ਕੋਈ ਚੰਗਾ ਕੰਮ ਕਰਦੀਆਂ ਨੇ। ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਜੇ ਕੋਈ ਚੰਗਾ ਕਰਦਾ ਤੇ ਉਹਦੇ ਵਾਸਤੇ ਜ਼ਰੂਰ ਤੁਸੀਂ ਖੁੱਲ੍ਹ ਕੇ ਬੋਲਿਆ ਕਰੋ, ਚੰਗੀਆਂ ਗੱਲਾਂ ਕਰਿਆ ਕਰੋ। ਜੇਕਰ ਕੋਈ ਮਾੜਾ ਬੋਲਦਾ ਤੇ ਉਹਦੀ ਤੁਸੀਂ ਨਿਖੇਧੀ ਵੀ ਕਰਨਾ ਤੁਹਾਡਾ ਹੱਕ ਬਣਦਾ। ਜ਼ਰੂਰ ਬੋਲਿਆ ਕਰੋ, ਤੁੰਨ ਕੇ ਬੋਲਿਆ ਕਰੋ, ਨਿਖੇਧੀ ਵੀ ਕਰਿਆ ਕਰੋ, ਪਰ ਹਮੇਸ਼ਾ ਤੁਸੀਂ ਲਫ਼ਜ਼ਾਂ ਦਾ ਜ਼ਰੂਰ ਖਿਆਲ ਰੱਖਿਆ ਕਰੋ। ਕਈ ਵਾਰ ਇਹ ਹੁੰਦਾ ਕਿ ਅਸੀਂ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢ ਕੱਢ ਕੇ ਕਿਸੇ ਦੀ ਗੱਲ ਕਰਨ ਲੱਗ ਜਾਂਦੇ ਹਾਂ। ਇਸ ਬੀਬੀ ਬਾਰੇ ਵੀ ਬਹੁਤ ਸਾਰੀਆਂ ਮੈਨੂੰ ਵੀਡੀਓ ਆਈਆਂ। ਮੈਂ ਹੁਣ ਜਿਹੜੀਆਂ ਛੋਟੇ ਛੋਟੇ ਦੋ ਤਿੰਨ ਕਲਿੱਪ ਵੀ ਤੁਹਾਨੂੰ ਦਿਖਾਵਾਂਗਾ, ਵਿੱਚੋਂ ਕੱਟੇ ਹੋਏ ਨੇ, ਕਿਉਂਕਿ ਕਈਆਂ ਨੇ ਸ਼ਬਦਾਵਲੀ ਬੜੀ ਗਲਤ ਇਸਤੇਮਾਲ ਕੀਤੀ ਹੋਈ ਸੀ। ਈਵਨ ਇੱਥੋਂ ਤੱਕ ਕਿ ਜਿਹੜੀ ਤੁਸੀਂ ਵੀਡੀਓ ਮੈਂ ਤੁਹਾਨੂੰ ਪਹਿਲੀ ਦਿਖਾਵਾਂਗਾ, ਉਹਦੇ ਸਟਾਰਟਿੰਗ ਵਿੱਚ 2 ਮਿੰਟ ਤਕਰੀਬਨ ਬੰਦਾ ਐਸਾ ਬੋਲਿਆ ਕਿ ਮੈਂ ਹੈਰਾਨ ਹੋ ਗਿਆ ਕਿ ਤੁਸੀਂ ਕਿਸੇ ਦੀ ਧੀ ਭੈਣ ਬਾਰੇ ਇਦਾਂ ਕਿਵੇਂ ਬੋਲ ਸਕਦੇ ਹੋ। ਠੀਕ ਹੈ, ਜਿਹੜੀਆਂ ਬਹੁਤ ਗਲਤ ਕਰਦੀਆਂ ਨੇ, ਜਿਨ੍ਹਾਂ ਨੇ ਗੰਦ ਪਾਇਆ ਹੋਇਆ ਸੋਸ਼ਲ ਮੀਡੀਆ ਤੇ, ਉਹਨਾਂ ਬਾਰੇ ਜ਼ਰੂਰ ਬੋਲੋ, ਉਹ ਵੀ ਗਾਲਾਂ ਕੱਢ ਕੇ ਨਹੀਂ। ਕਈ ਵਾਰੀ ਮੇਰੇ ਵਾਲਾ ਫਾਰਮੂਲਾ ਇਸਤੇਮਾਲ ਕਰਿਆ ਕਰੋ। ਮੈਂ ਗੱਲਾਂ ਗੁੱਲਾਂ ਇਹੋ ਜਿਹੀਆਂ ਕਹਿੰਦੇ ਨੇ ਜਿਹੜੇ ਗਾਲਾਂ ਤੋਂ ਵੀ ਉੱਪਰ ਹੁੰਦੀਆਂ ਨੇ, ਪਰ ਉਹ ਕਹਿੰਦੇ ਨੇ ਕਿ ਮਾਰ ਕੇ ਸ਼ਮਕਾਂ ਪੁੱਛ ਨਾ ਕਿੱਥੇ ਕਿੱਥੇ ਲੱਗੀਆਂ ਨੇ, ਫਿਰ ਉਹਨੂੰ ਅਹਿਸਾਸ ਹੁੰਦਾ ਕਿ ਯਾਰ ਮੈਨੂੰ ਟਕੋਰ ਦੇ ਰਿਹਾ ਇਹ ਬੰਦਾ। ਸੋ ਗੱਲ ਕਰਿਆ ਕਰੋ ਸਲੀਕੇ ਦੇ ਨਾਲ, ਸਪੈਸ਼ਲੀ ਜਦੋਂ ਇਹੋ ਜਿਹੀ ਬੀਬੀ ਕੋਈ ਕੀਰਤਨ ਨਾਲ ਵਾਬਸਤਾ ਕਿਸੇ ਵੀ, ਜ਼ਰੂਰੀ ਨਹੀਂ ਕਿ ਸਿੱਖ ਧਰਮ ਨਾਲ ਹੀ, ਕੋਈ ਵੀ ਬੀਬੀ ਜਦੋਂ ਕੋਈ ਚੰਗਾ ਕੰਮ ਕਰਦੀ ਆ, ਕੋਈ ਪੂਜਾ ਪਾਠ ਦਾ, ਕੋਈ ਕਿਸੇ ਨੂੰ ਮੈਸੇਜ ਦਿੰਦੀ ਆ ਜਾਂ ਕੋਈ ਕੀਰਤਨ ਕਰਦੀ ਆ, ਕਥਾ ਕਰਦੀ ਆ, ਤੇ ਉਹਦੀ ਸਤਿਕਾਰ ਕਰਿਆ ਕਰੋ। ਪਰ ਡਿਪੈਂਡ ਕਰਦਾ ਕਿ ਕਈ ਬੀਬੀਆਂ ਸਤਿਕਾਰ ਕਰਾਉਣਾ ਚਾਹੁੰਦੀਆਂ ਵੀ ਨੇ। ਬੀਬੀ ਪ੍ਰਭਲੀਨ ਕੌਰ ਬਾਰੇ ਮੈਂ ਕੁਛ ਵੀ ਇਹੋ ਜਿਹਾ ਕੋਈ ਮੰਦੀ ਸ਼ਬਦਾਵਲੀ ਨਹੀਂ ਇਸਤੇਮਾਲ ਕਰਨ ਲੱਗਾ। ਮੇਰੇ ਤੋਂ ਬਹੁਤ ਛੋਟੀ ਉਮਰ ਦੇ ਵਿੱਚ, ਪਰ ਕੁਝ ਇੱਕ ਦੋ ਤਿੰਨ ਚੀਜ਼ਾਂ ਮੈਂ ਜ਼ਰੂਰ ਕਹਾਂਗਾ, ਹੋ ਸਕਦਾ ਕਿ ਇਹਨਾਂ ਚੀਜ਼ਾਂ ਨੂੰ ਪੱਲੇ ਬੰਨ੍ਹ ਕੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵਿੱਚ ਜ਼ਰੂਰ ਤਬਦੀਲੀ ਲਿਆਵੇ। ਬੀਬਾ ਦੀ ਮੈਨੂੰ ਲੱਗਦਾ ਕਿ ਇੱਕ ਤੇ ਕਹਾਣੀ ਇਹਨਾਂ ਦੀ ਬੜੀ ਚੱਲ ਰਹੀ ਹੈ ਕਿ ਇਹਨਾਂ ਦੀ ਕੋਈ ਦੋਸਤ ਆਈ ਸੀ ਮਲੇਸ਼ੀਆ ਤੋਂ ਔਰ ਉਹ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਤੇ ਉੱਥੇ ਦੇ ਪ੍ਰਬੰਧਕ, ਜਿਵੇਂ ਸਾਰੇ ਗੁਰਦੁਆਰਿਆਂ ਵਿੱਚ, ਤਕਰੀਬਨ ਤਕਰੀਬਨ ਸਾਰੇ ਗੁਰਦੁਆਰਿਆਂ ਵਿੱਚ ਐਸੇ ਲੋਕ ਬੈਠੇ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਕਹਿੰਦੇ ਨੇ ਕਿ ਸ਼ਾਇਦ ਦੁਨੀਆ ਸਾਡੇ ਸਿਰ ਤੇ ਹੀ ਚੱਲਦੀ ਆ, ਜਿਹੜੇ ਚਿੱਕੜ ਚੌਧਰੀ ਵੀ ਕਹਿ ਸਕਦੇ ਉਹਨਾਂ ਨੂੰ, ਜਿਨ੍ਹਾਂ ਲੋਕਾਂ ਦਾ ਇਹ ਕੰਮ ਹੈ ਕਿ ਆਮ ਲੋਕਾਂ ਤੇ ਨਜ਼ਲਾਂ ਝਾੜੀ ਜਾਣਾ ਤੇ ਜਦੋਂ ਕੋਈ VIP ਆਉਂਦਾ ਫਿਰ ਚਮਚੇ ਬਣ ਬਣ ਇੱਦਾਂ ਇੱਦਾਂ ਘੁੰਮਦੇ ਨੇ ਉਹਨਾਂ ਦੇ ਆਲੇ ਦੁਆਲੇ। ਉੱਥੇ ਇਹਨਾਂ ਦੀ ਕੋਈ ਦੋਸਤ ਮਲੇਸ਼ੀਆ ਤੋਂ ਗਈ, ਫੋਟੋ ਫੋਟੋ ਕਰਦੀ ਹੋਏਗੀ। ਮੈਂ ਇਹ ਨਹੀਂ ਕਹਿੰਦਾ ਕਿ ਫੋਟੋ ਜ਼ਰੂਰ ਕਰੋ, ਉੱਥੇ ਸੈਲਫੀਆਂ ਕਰੋ, ਫੋਟੋਆਂ ਕਰੋ ਤੁਸੀਂ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਜਾ ਕੇ, ਵਿਚ is very bad, ਕਿ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ। ਪਰ ਚੱਕਰ ਇਹ ਵੀ ਜਾਂ ਤਾਂ ਫਿਰ ਸਾਰਿਆਂ ਨੂੰ ਰੋਕੋ। ਜੇ ਤਾਂ ਉੱਥੇ ਕੋਈ ਹਾਲੀਵੁੱਡ ਦਾ, ਬਾਲੀਵੁੱਡ ਦਾ ਐਕਟਰ ਆਉਂਦਾ, ਫਿਰ ਤੁਸੀਂ ਆਪ ਹੀ ਉਹਨਾਂ ਦੇ ਨਾਲ ਨਾਲ 20-20 ਕੈਮਰੇ ਹੁੰਦੇ ਨੇ, ਉਹਨਾਂ ਦੇ ਸਿਕਿਉਰਿਟੀ ਗਾਰਡ ਜਿਹੜੇ ਹੁੰਦੇ ਨੇ, ਗੁਰੂ ਸਾਹਿਬ ਦੀ ਪਰਿਕਰਮਾ ਤੱਕ ਵੀ ਉਹ ਨਾਲ ਨਾਲ ਖੜ੍ਹੇ ਹੁੰਦੇ ਨੇ। ਜਾਂ ਤੇ ਉਹਨਾਂ ਨੂੰ ਵੀ ਰੋਕੋ ਤੇ ਜਾਂ ਫਿਰ ਕਿਸੇ ਨੂੰ ਵੀ ਨਾ ਰੋਕੋ। ਮਤਲਬ VIP culture ਜਿਹੜਾ, ਉਹ ਕਲਚਰ ਸਾਡੇ ਬਹੁਤ ਸਾਰੀ ਵਾਰੀ ਗੱਲਾਂ ਹੋਈਆਂ ਵੀ ਨੇ ਕਿ ਅਸੀਂ ਖਤਮ ਕਰ ਰਹੇ, ਖਤਮ ਕਰ ਰਹੇ, ਪਰ ਹੋ ਨਹੀਂ ਰਿਹਾ। ਜਿਹੜੇ ਕਹਿੰਦੇ ਨੇ ਅਸੀਂ ਖਤਮ ਕਰ ਰਹੇ ਹਾਂ VIP culture, ਉਹੀ ਫਿਰ ਨਾਲ ਇੱਦਾਂ ਇੱਦਾਂ ਤੁਰੇ ਹੁੰਦੇ ਨੇ ਚਮਚੇ ਜਿਹੇ ਬਣ ਬਣ ਕੇ, ਤੇ ਉਹਨਾਂ ਨੂੰ ਕੈਮਰੇ ਵੀ ਨਹੀਂ ਉਹਨਾਂ ਦੇ ਦੀਂਹਦੇ, ਤੇ ਉਹਨਾਂ ਦੀਆਂ ਫਿਰ ਬਾਈਟਸ ਵੀ ਲੈਂਦੇ ਨੇ, ਦਰਬਾਰ ਸਾਹਿਬ ਦੇ ਅੰਦਰ ਹੀ ਬਾਈਟਸ ਲੈਂਦੇ ਨੇ, ਔਰ ਫਿਰ ਸਿਕਿਉਰਿਟੀ ਤੁਹਾਨੂੰ ਪਤਾ ਉਹਨਾਂ ਦੀ ਕਿ ਬਕਾਇਦਾ ਅੰਦਰ ਤੱਕ ਜਾਂਦੀ ਹੈ। ਸੋ ਇਸ ਬੀਬੀ ਨੂੰ ਜਦੋਂ ਇਹਦੀ ਦੋਸਤ ਨੂੰ ਰੋਕਿਆ ਗਿਆ ਤੇ ਫਿਰ ਬਾਅਦ ਵਿੱਚ ਬੜੀਆਂ ਗੱਲਾਂ ਗੁੱਲਾਂ ਸਾਹਮਣੇ ਆਈਆਂ ਨੇ। ਜਿਹੜੀਆਂ ਗੱਲਾਂ ਮੈਂ ਹੋਰ ਕਰਨੀਆਂ ਚਾਹੁੰਦਾ ਬੀਬੀ ਬਾਰੇ, ਬੀਬੀ ਬਹੁਤ ਸੋਹਣਾ ਕੀਰਤਨ ਕਰਦੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਬੜੀਆਂ ਸੋਹਣੀਆਂ ਕਥਾ ਕਰਦੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਬੀਬਾ, ਮੈਂ ਇਹੀ ਕਹਾਂਗਾ ਕਿ ਕਥਾ ਦਾ, ਕੀਰਤਨ ਦਾ ਤੇ ਬਲੌਗ ਦਾ ਇਹ ਕਨਸੈਪਟ ਅਲੱਗ ਰੱਖੋ ਤੁਸੀਂ। ਕੀਰਤਨ ਦਾ ਤੇ ਕਥਾ ਦਾ ਇੱਕ ਅਲੱਗ ਕਨਸੈਪਟ ਹੋਣਾ ਚਾਹੀਦਾ ਤੇ ਬਲੌਗਿੰਗ ਦਾ ਅਲੱਗ ਕਨਸੈਪਟ ਹੋਣਾ ਚਾਹੀਦਾ। ਮੈਨੂੰ ਮੇਰੇ ਬਹੁਤ ਪਿਆਰੇ ਮਿੱਤਰ ਨੇ ਗੁਰਪ੍ਰੀਤ ਸਿੰਘ, ਮੇਰੇ ਨਾਲ ਦੇ ਪਿੰਡ ਹੈ, ਸਾਡਾ ਤਕਰੀਬਨ ਸਾਂਝੇ ਪਿੰਡ ਨੇ, ਅਲੀ ਚੱਕ ਪਿੰਡ ਤੋਂ ਮੈਨੂੰ ਭੇਜੀ ਉਹਨਾਂ ਨੇ ਵੀਡੀਓ। ਕਹਿੰਦੇ, "ਭਾਜੀ, ਤੁਸੀਂ ਆਪਣੇ ਵਿਊ ਦਿਓ ਇਸ ਬੀਬੀ ਬਾਰੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?" ਮੈਂ ਹੁਣ ਇਸ ਕਰਕੇ ਤੇ ਵਿਊ ਨਹੀਂ ਦੇਵਾਂਗਾ ਕਿ ਮੇਰੇ ਦੋਸਤ ਨੇ ਵੀਡੀਓ ਭੇਜੀ ਸੀ ਤੇ ਜੋ ਉਹ ਚਾਹੁੰਦਾ ਉਹ ਮੈਂ ਗੱਲ ਕਰਾਂ। ਮੈਨੂੰ ਨਹੀਂ ਪਤਾ ਉਹਨਾਂ ਨੂੰ ਇਹ ਗੱਲਾਂ ਕਿੱਦਾਂ ਲੱਗਣ, ਕਿੱਦਾਂ ਨਹੀਂ, ਜਾਂ ਉਹਨਾਂ ਦੀ ਸੋਚ ਤੇ ਮੇਰੀ ਸੋਚ ਅਲੱਗ-ਅਲੱਗ ਸੋਚ ਵੀ ਹੋ ਸਕਦੀ ਹੈ, ਪਰ ਮੈਂ ਆਪਣੀ ਜਿੰਨੀ ਕੁ ਮੇਰੀ ਸੋਚ ਆ ਉਸ ਹਿਸਾਬ ਦੇ ਨਾਲ ਗੱਲ ਕਰ ਰਿਹਾ।
ਬੀਬਾ, ਮੈਂ ਤੁਹਾਡੀਆਂ ਬਹੁਤ ਸਾਰੀਆਂ ਵੀਡੀਓ ਵੇਖੀਆਂ, ਤਕਰੀਬਨ ਤੁਹਾਡਾ ਪੂਰਾ YouTube channel ਮੈਂ ਛਾਣ ਮਾਰਿਆ, ਕਿਉਂਕਿ ਮੈਂ ਜਦੋਂ ਵੀ ਇੱਦਾਂ ਬੋਲਦਾ ਹਾਂ, ਸਪੈਸ਼ਲੀ ਧਾਰਮਿਕ ਕਿਸੇ ਮੁੱਦੇ ਤੇ, ਤਾਂ ਉਹਦੇ ਤੇ ਬੜਾ ਕੰਮ ਕਰਨਾ ਪੈਂਦਾ। ਮੈਂ ਤੁਹਾਡੀਆਂ ਜਿਹੜੀਆਂ ਵੀਡੀਓਜ਼ ਦੇਖੀਆਂ ਨੇ, ਤੁਸੀਂ ਕੀਰਤਨ ਦਾ, ਕਥਾ ਦਾ ਤੇ ਬਲੌਗ ਦਾ ਇੱਕ ਮਿਕਸ ਅਪ ਜਿਹਾ ਕੀਤਾ ਹੋਇਆ। ਤੁਸੀਂ ਵਿੱਚੇ ਵਿੱਚ ਹੀ ਤੁਹਾਡਾ ਬਲੌਗ ਵੀ ਚੱਲੀ ਰਿਹਾ, ਵਿੱਚ ਕੀਰਤਨ ਵੀ ਚੱਲ ਪੈਂਦਾ, ਤੁਸੀਂ ਗੁਰਦੁਆਰਾ ਸਾਹਿਬ ਵੀ ਚਲੇ ਜਾਂਦੇ ਹੋ, ਉਹ ਸਾਰਾ ਕੁਝ ਮੈਸ ਅਪ ਜਿਹਾ ਹੋਇਆ ਪਿਆ। ਤੁਸੀਂ, ਇੱਕ ਮੇਰਾ ਸੁਝਾਅ ਹੈ, ਮੇਰੇ ਛੋਟੀਆਂ ਭੈਣਾਂ ਵਰਗੇ ਹੋ, ਮੇਰੇ ਬੱਚਿਆਂ ਵਰਗੇ ਹੋ ਤੁਸੀਂ, ਤੁਸੀਂ ਸਾਰੇ ਤਕਰੀਬਨ ਜਿੰਨਾ ਤੁਹਾਡੇ ਨਾਲ ਤੁਹਾਡਾ ਗਰੁੱਪ ਵੀ ਹੈ, ਤੇ ਤੁਸੀਂ ਇਹਦੇ ਤੇ ਕੰਮ ਕਰੋ। ਤੁਸੀਂ ਅਲੱਗ ਕੋਈ ਚੈਨਲ ਬਣਾ ਲਓ, ਅਲੱਗ ਕੋਈ ਪੇਜ ਬਣਾ ਲਓ, ਜਿੱਥੇ ਸਿਰਫ ਔਰ ਸਿਰਫ ਬਲੌਗਿੰਗ ਕਰੋ। ਦੂਸਰੀ ਗੱਲ ਹੈ, ਜਿਹੜੀਆਂ ਗੱਲਾਂ ਕੁਛ ਇੱਕ ਤੁਹਾਡੀਆਂ ਮੈਂ ਸੁਣੀਆਂ ਨੇ, ਮੈਂ ਇਹ ਨਹੀਂ ਕਹਿੰਦਾ ਕਿ ਜੇ ਤੁਸੀਂ ਕੀਰਤਨ ਕਰਦੇ ਹੋ, ਦਮਾਲਾ ਬੰਨ੍ਹਦੇ ਹੋ, ਅੰਮ੍ਰਿਤ ਛਕਿਆ ਤੇ ਤੁਹਾਡੀ ਪਰਸਨਲ ਲਾਈਫ ਕੋਈ ਨਹੀਂ ਹੈ। ਜੀਓ ਆਪਣੀ ਲਾਈਫ 'ਚ, ਹਰ ਇੱਕ ਨੂੰ ਆਪਣੀ ਪਰਸਨਲ ਲਾਈਫ ਜਿਊਣ ਦਾ ਹੱਕ ਹੈ। ਕਦੇ ਇਹ ਨਹੀਂ ਹੁੰਦਾ ਕਿ ਜੇ ਕੋਈ ਕੀਰਤਨ ਵਾਲਾ ਕਿ 24 ਘੰਟੇ ਕੀਰਤਨ ਹੀ ਕਰੀ ਜਾਵੇ, ਜੇ ਕੋਈ ਕਥਾ ਕਰਨ ਵਾਲਾ 24 ਘੰਟੇ ਕਥਾ ਹੀ ਕਰੀ ਜਾਵੇ। ਨਹੀਂ, ਤੁਹਾਡੀ ਪਰਸਨਲ ਜ਼ਿੰਦਗੀ ਵੀ ਹੈ, ਤੁਹਾਡੇ ਪਰਿਵਾਰ ਨੇ, ਤੁਸੀਂ ਹੱਸੋ, ਖੇਡੋ, ਮੱਲੋ। ਪਰ ਕੁਛ ਇੱਕ ਚੀਜ਼ਾਂ ਹੁੰਦੀਆਂ ਨੇ, ਜਦੋਂ ਅਸੀਂ ਇਹਨਾਂ, ਪਰਮਾਤਮਾ ਨੇ ਸਾਡੀ ਇਹ ਡਿਊਟੀ ਲਾਈ ਹੈ ਕੀਰਤਨ ਵਾਲੀ, ਤੇ ਨਾਲ ਨਾਲ ਆਮ ਲੋਕਾਂ ਨਾਲੋਂ ਥੋੜ੍ਹੀਆਂ ਜ਼ਿੰਮੇਦਾਰੀਆਂ ਸਾਡੀਆਂ ਵੱਧ ਜਾਂਦੀਆਂ ਨੇ, ਉਹਦੇ ਤੇ ਸਾਨੂੰ ਕੰਮ ਕਰਨਾ ਪਏਗਾ। ਜਿਵੇਂ ਮੈਂ ਕਿਹਾ ਕਿ ਤੁਸੀਂ ਬਲੌਗ ਨੂੰ ਅਲੱਗ ਰੱਖੋ, ਜਾਂ ਫਿਰ ਤੁਸੀਂ ਥੋੜ੍ਹਾ ਜਿਹਾ ਬੋਲਚਾਲ ਹੁੰਦਾ ਹੈ ਜਿਹੜਾ, ਜਾਂ ਫਿਰ ਉਹਨੂੰ ਪਬਲਿਸ਼ ਨਾ ਕਰੋ। ਤੇ ਜੇ ਤੁਸੀਂ ਪਬਲਿਸ਼ ਕਰਨਾ ਹੈ ਤਾਂ ਫਿਰ ਉਹਨੂੰ ਕੁਛ ਕੱਟ ਵੱਢ ਕੇ, ਜਾਂ ਪਹਿਲੀ ਤਾਂ ਗੱਲ ਆ, ਇੱਦਾਂ ਦੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ ਕਿ ਜਿਹਤੇ ਸਾਡੇ ਤੇ ਉਂਗਲੀ ਉੱਠੇ, ਕਿਉਂਕਿ ਜਦੋਂ ਕਿਸੇ ਕਥਾ ਕਰਨ ਵਾਲੇ ਤੇ, ਕੀਰਤਨ ਕਰਨ ਵਾਲੇ ਤੇ ਉਂਗਲਾਂ ਉੱਠਦੀਆਂ ਨੇ, ਤਾਂ ਉਹ ਪੂਰੇ ਭਾਈਚਾਰੇ ਤੇ, ਪੂਰੇ ਸਿੱਖ ਕੌਮ ਤੇ ਉਂਗਲਾਂ ਉੱਠਦੀਆਂ ਨੇ। ਮੈਂ, ਠੀਕ ਹੈ, ਤੁਹਾਡੀ ਉਮਰ ਹੈ, ਤੁਸੀਂ ਇਸ ਵੇਲੇ ਇਸ ਉਮਰ ਦੇ ਵਿੱਚ, ਪੜਾਅ ਦੇ ਵਿੱਚ ਹੋ ਕਿ ਖੇਡਣਾ, ਮੱਡਣਾ, ਮਸਤੀ ਕਰਨਾ ਵੀ ਤੁਹਾਡਾ ਹੱਕ ਵੀ ਹੈ, ਤੁਹਾਡਾ ਫਰਜ਼ ਵੀ ਬਣਦਾ, ਤੁਹਾਨੂੰ ਕੋਈ ਰੋਕਦਾ ਵੀ ਨਹੀਂ। ਪਰ ਕੁਛ ਹੀ ਗੱਲਾਂ ਜਿਹੜੇ ਤੁਹਾਡੇ ਆਲੇ ਦੁਆਲੇ ਮਿੱਥ ਹੋ ਸਕਦਾ ਤੁਹਾਡੇ ਸਕੇ ਭੈਣ ਭਰਾ ਹੋਣ ਜਾਂ ਕਜ਼ਨ ਜਾਂ ਤੁਹਾਡਾ ਗਰੁੱਪ ਹੋਵੇ, ਉਹ ਵੀ ਮੇਰੇ ਛੋਟੇ ਬੱਚਿਆਂ ਵਾਂਗ ਹੀ ਨੇ, ਮੇਰੇ ਤੋਂ ਬਹੁਤ ਛੋਟੇ ਨੇ ਉਹ। ਤੇ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਥੋੜ੍ਹਾ ਜਿਹਾ ਬੋਲਣ ਲੱਗੇ ਥੋੜ੍ਹਾ ਜਿਹਾ ਲਫ਼ਜ਼ਾਂ ਦਾ ਖਿਆਲ ਰੱਖਿਆ ਕਰੋ। ਇੰਨਾ ਜ਼ਰੂਰ ਧਿਆਨ ਦੇ ਵਿੱਚ ਰੱਖਿਆ ਕਰੋ ਕਿ ਪਰਮਾਤਮਾ ਨੇ ਸਾਡੀ ਡਿਊਟੀ ਕੀ ਲਾਈ ਹੋਈ ਆ, ਕਿਉਂਕਿ ਤੁਹਾਡੀ ਚੰਗੀ ਗੱਲ ਕਹੀ ਵੀ ਲੋਕਾਂ ਤੱਕ ਚੰਗਾ ਸੁਨੇਹਾ ਬਣ ਕੇ ਜਾਏਗੀ, ਤੁਹਾਡੀ ਮਾੜੀ ਗੱਲ ਕਹੀ ਹੋਈ ਵੀ ਲੋਕਾਂ ਤੱਕ ਮਾੜਾ ਸੁਨੇਹਾ ਬਣ ਕੇ ਜਾਏਗੀ। ਫਿਰ ਤਾਂ ਹੀ ਲੋਕੀ ਸਿੱਖ ਕੌਮ ਤੇ ਉਂਗਲਾਂ ਉਠਾਉਂਦੇ ਨੇ ਕਿ ਦੇਖੋ, ਤੁਸੀਂ ਲੋਕਾਂ ਨੂੰ ਸਮਝਾਉਂਦੇ ਹੋ ਕਿ ਉਹ ਈਸਾਈਆਂ ਦੇ ਵਿੱਚ ਉਹ ਹੁੰਦਾ, ਹਿੰਦੂਆਂ ਦੇ ਵਿੱਚ ਉਹ ਹੁੰਦਾ, ਫਲਾਨੇ ਵਿੱਚ ਉਹ ਹੁੰਦਾ। ਤੁਹਾਡੇ ਆਪਣੇ ਇਸ ਜਿਹੜਾ ਪੂਰੇ ਸਿਲਸਿਲੇ ਦੇ ਵਿੱਚ, ਤੁਹਾਡੇ ਪੂਰੀ ਸਿੱਖੀ ਦੇ ਵਿੱਚ ਕੀ ਹੋ ਰਿਹਾ? ਫਿਰ ਲੋਕੀ ਉਦਾਹਰਨਾਂ ਦਿੰਦੇ ਨੇ। ਇਸ ਕਰਕੇ ਮੈਂ ਤੁਹਾਨੂੰ ਮਨ੍ਹਾ ਨਹੀਂ ਕਰਦਾ, ਤੁਹਾਡੀ ਆਪਣੀ ਮਸਤੀ ਹੈ, ਉਹਨੂੰ ਮਸਤੀ ਨੂੰ ਆਪਣੀ ਨੂੰ ਜੀਓ, ਤੁਹਾਡੀ ਆਪਣੀ ਜ਼ਿੰਦਗੀ ਹੈ, ਉਹਨੂੰ ਜੀਓ। ਪਰ ਥੋੜ੍ਹਾ ਜਿਹਾ, ਕਿਉਂਕਿ ਇਹੋ ਤਾਂ ਅਲੱਗ ਚੀਜ਼ ਆ ਕਿ ਤੁਹਾਨੂੰ ਪਰਮਾਤਮਾ ਨੇ ਡਿਊਟੀ ਬਹੁਤ ਸੋਹਣੀ ਦਿੱਤੀ ਆ। ਤੁਸੀਂ ਇਹਨਾਂ ਨੂੰ ਡਿਊਟੀਆਂ ਨੂੰ ਕਰਨ ਲੱਗੇ ਥੋੜ੍ਹਾ ਜਿਹਾ ਜ਼ਰੂਰ ਵਿਚਾਰਿਆ ਕਰੋ। ਮੈਂ ਤੁਹਾਡੀਆਂ ਇੱਕ ਦੋ ਚੀਜ਼ਾਂ ਮੈਂ ਦਿਖਾਉਣੀਆਂ ਚਾਹੁੰਦਾ ਆ।
تاکہ ایداں نہ لگے کہ شاید میں ایویں ہوا چ ای چھڈی جانا۔ جیہڑیاں چیزاں مینوں لگدا کہ شاید آپاں نہ وی اوہ گلاں کریے تے اپنا سر سکدا، پر تسیں کردے او، اوہدے واسطے لوکی تہانوں بڑا ای کچھ کہندے نیں۔ آ جاؤ سندے تہاڈیاں اک دو چیزاں۔
ودھو ودھی، بہت زیادہ ودھو ودھی۔
موقع ملے کدی۔
موقع ملے کدی کدی تے ایہناں نے چھڈنا نہیں کوئی موقع۔
جی، ہن اسیں جا رہے آں بینکاک۔
بینکاک۔
بینکاک، بینکاک کنٹری آ، پر جو چیز توں منڈا ہسیا آ جاں اوہدا بعد چ ایکسپلین کیتا کڑی نے، میں اوہ چیز کہنی نہیں چاہندا۔ اوہدا انگلش وچ کچھ ہور مطلب بندا اے، لوکاں نے کڈھیا وی آ۔ تے جے لوکی کڈھ لیندے مطلب کوئی گل نہیں، پر تسیں اوسے گل نوں تسیں خود لوکاں نوں ظاہر کر دتا کہ ہاں، ایہہ مطلب واقعی تسیں ایہنوں ایڈٹ کردے او، ظاہر اے تسیں ایڈٹ وی کردے او تے ولاگ نوں باقاعدہ تہاڈے ایڈٹ کیتے ہوندے نیں، تسیں ایہہ گلاں کٹ وی سکدے سیگے، ہے نا، جے تسیں چاہندے۔ آ جاؤ اگے دیکھدے کی ایس ویڈیو وچ۔
جس طرح بولے ہے نا۔
ایہہ نہیں پے سکدا ولاگ چ۔ ایہہ اگر ولاگ چ پے گیا تے فیر کوئی پروگرام نہیں آئے گا۔
دیکھو نا، کہہ وی رہے کہ ایہہ ولاگ وچ نہیں رہ سکدا، فیر تسیں ایڈٹ کرو۔ میرے ویر، تسیں بڑے سمجھدار او، تہانوں چاہیدا سیگا ایہہ چیز کٹ دینی۔ میں اوہ ایکسپلین وی نہیں کر سکدا کہ تسیں کیہڑی گل توں ہسے او، ساری دنیا نوں، پڑھے لکھے لوکاں نوں پتہ لگ گیا۔
کل رات ویر جی دا نواں نواں ویاہ ہویا نا، تے بھرجائی نوں وی ٹائم دینا ضرੂਰੀ سی۔ تے بھرجائی اک دن نہیں اوہناں نوں ساہ لین دیندی۔
چلو، ایہہ وی کوئی گل نہیں، نارمل گل اے، ایہدے تے وی میں کوئی ٹپنی نہیں کرنی چاہندا۔ آہ نہاؤندیاں دی ایہہ ویڈیو تہاڈا
تے فیر ایہناں نوں سیوا کرنی۔
چلو، نہاؤ دھوو۔ پر مینوں لگدا کہ شاید نہ وی آپاں ایہہ چیزاں ولاگ دے وچ پائیے، کیونکہ چلو میں تہاڈے تے کوئی تہانوں دماغ دے وچ کوئی غلط گل نہیں ہوئے گی، پر ایہہ سوچو کہ لوکی بڑے غلط نیں، بہت گندیاں نظراں نال ویکھدے نیں جدوں ایداں کڑیاں تلاباں دے وچ وڑیاں ہوندیاں نیں۔ تے کچھ اک چیزاں صرف اپنی عزت واسطے چاہیدا تہانوں کہ ایڈٹ کیتیاں جان۔
نہیں، تہاڈی سیوا راتیں ہوئے گی جی۔ ہاں، ٹھنڈا کیتا جی۔
100 روپے دی پانی، اپروں ایہہ وی۔
سیوا راتیں ہوئے گی، ایہہ وی تقریباً ساریاں نوں پتہ ای اے کی کہنا چاہندی بیبا۔ سو بیٹا، تھوڑا جیہا، تھوڑی چیزاں نہ کریا کرو تے میرا خیال اے چنگی گل اے۔
اک ہور وی ایہہ چیز وی اے۔
ایہہ وی 100 روپے دی اے تے سب جی اوہ وی 100 روپے دی اے، تے تسیں دسو کی پیئے؟
دارو پیو، ڈیوٹی فری توں ڈانس۔
ویسے جیہڑی پچھلی واری انڈیا توں ملیشیا گئیاں سی ایئر ہوسٹس، ساری اک توں اک سوہنیاں سوہنیاں سی۔
تیرا انٹرسٹ ہیگا کڑیاں چ وی ہیگا تے دس دے، کوئی نہیں، میں اوپن مائنڈڈ ہاں۔
میرا نہیں۔
ہن جیہڑی تہاڈی ڈیوٹی آ، میں اگین کہنا کہ کچھ ای گلاں اوس ڈیوٹی دے مطابق جیہڑی مالکاں نے تہاਡੀ ਡਿਊਟੀ لائی ہے، اوہدے مطابق کچھ ای گلاں چنگیاں نہیں لگدیاں۔
ਆਹ جیہڑیاں تسیں ਹੁਣ ਵੀ ਦੋ ਤਿੰਨ ਗੱਲਾਂ ਕੀਤੀਆਂ ਨੇ ਐਂਡ ਦੇ ਵਿੱਚ, ਮੇਰਾ ਖਿਆਲ ਹੈ ਕਿ ਉਹ ਵੀ ਚੰਗੀਆਂ ਨਹੀਂ ਸਨ, ਪਰ ਤੁਸੀਂ ਕਰ ਰਹੇ ਹੋ, ਜੀ ਸਦਕੇ ਕਰੋ, ਜੇ ਨਹੀਂ ਹਟਣਾ, ਕਿਉਂਕਿ ਅੱਜ ਕੱਲ੍ਹ ਕਿਸੇ ਨੂੰ ਹਟਾ ਤੇ ਸਕਦਾ ਨਹੀਂ। ਹਾਲਾਂਕਿ ਬਹੁਤ ਸਾਰੇ ਲੋਕਾਂ ਨੇ ਤੁਹਾਡੇ ਤੇ ਵਲੌਗ ਵੀ ਬਣਾਏ, ਵੀਡੀਓ ਸ਼ੀਡੀਓ ਬਣਾਈਆਂ ਨੇ, ਰੀਲਾਂ ਵੀ ਬਣਾਈਆਂ ਨੇ, ਬਹੁਤ ਗੰਦ ਮੰਦ ਬੋਲ ਬੋਲ ਕੇ, ਪਰ ਮੈਂ ਉਹਨਾਂ ਲੋਕਾਂ ਚੋਂ ਨਹੀਂ ਹਾਂ ਜਿਹੜਾ ਏਦਾਂ ਗੰਦ ਮੰਦ ਬੋਲ ਕੇ ਤਹਾਨੂੰ ਹਟਾਉਣਾ ਚਾਹਵੇ। ਅਗਲੀ ਵੀਡੀਓ ਦੇਖਦੇ ਹਾਂ ਜਿਹਦੇ ਵਿੱਚ ਤਹਾਨੂੰ ਇੱਕ ਕਾਲ ਆਉਂਦੀ ਹੈ ਜੀ। ਚੱਲਦੇ ਕੀਰਤਨ ਦੇ ਵਿੱਚ ਤੁਹਾਨੂੰ ਇੱਕ ਕਾਲ ਆਉਂਦੀ ਹੈ, ਤੁਸੀਂ ਚੱਲਦੇ ਕੀਰਤਨ ਦੇ ਵਿੱਚ ਉਸ ਕਾਲ ਨੂੰ ਚੱਕਦੇ ਵੀ ਹੋ। ਤੇ ਹਾਂਜੀ, ਉਹ ਵੀਡੀਓ ਵੀ ਦੇਖੋ। ਅਸੀਂ ਕੀਰਤਨ ਵੇਲੇ ਅਸੀਂ ਲੋਕਾਂ ਨੂੰ ਵੀ ਕਹਿੰਦੇ ਕਿ ਆਪਣੇ ਫੋਨਾਂ ਨੂੰ ਬੰਦ ਰੱਖੋ, ਕੋਸ਼ਿਸ਼ ਕਰੋ ਬੰਦ ਕਰਨ ਦੀ, ਫੋਨ ਇਸਤੇਮਾਲ ਨਾ ਕਰੋ। ਤੇ ਜੇ ਤੁਸੀਂ ਹੁਣ ਚੱਲਦੇ ਕੀਰਤਨ ਦੇ ਵਿੱਚ ਤੁਹਾਡਾ ਧਿਆਨ, ਹੁਣ ਆਪਣੀ ਇਹ ਵੀਡੀਓ ਇਹ ਜ਼ਾਹਰ ਕਰਦੀ ਹੈ ਕਿ ਤੁਹਾਨੂੰ ਕੀਰਤਨ ਤੋਂ ਜ਼ਿਆਦਾ ਜ਼ਰੂਰੀ ਹੈ ਜਿਹੜੀ ਤੁਹਾਡੀ ਕਾਲ ਆ ਰਹੀ ਹੈ, ਕਿਉਂਕਿ ਉਹ ਤੁਹਾਡੀ ਬੁਕਿੰਗ ਦੀ ਕਾਲ ਆ, ਤਹਾਡੇ ਕਹਿਣ ਮੁਤਾਬਕ ਕਿ ਸਾਡੇ ਕੀਰਤਨ ਦੀ ਬੁਕਿੰਗ ਦੀ ਕਾਲ ਆ। ਤੇ ਇਹ ਦੇਖੋ ਕਿ ਤੁਸੀਂ ਕੀਰਤਨ ਕਰ ਰਹੇ ਹੋ, ਤੁਸੀਂ ਲੋਕਾਂ ਤੋਂ ਕਹਿੰਦੇ ਹੋ ਕਿ ਸਾਡੀ ਡਿਊਟੀ ਇਹ ਬਣਦੀ ਜਦੋਂ ਤੁਸੀਂ ਕੀਰਤਨ ਕਰਦੇ ਹੋ ਕਿ ਤੁਸੀਂ ਟੋਟਲੀ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਓ, ਉਹਦੀ ਭਗਤੀ ਦੇ ਵਿੱਚ ਜੁੜ ਜਾਓ। ਤੁਸੀਂ ਸਿਰਫ ਉਹਦੇ ਨਾਮ, ਜਦੋਂ ਅਸੀਂ ਕੀਰਤਨ ਕਰ ਰਹੇ ਹਾਂ, ਕਥਾ ਕਰ ਰਹੇ ਹਾਂ, ਤੁਸੀਂ ਸਿਰਫ ਔਰ ਸਿਰਫ ਸਾਡੇ ਵੱਲ ਧਿਆਨ ਦਿਓ ਤੇ ਉਸ ਕਥਾ ਵੱਲ ਧਿਆਨ ਦਿਓ। ਤੇ ਜੇ ਤੁਸੀਂ ਖੁਦ ਹੀ ਏਦਾਂ ਆਪਣੀ ਬੁਕਿੰਗ ਦੀਆਂ ਕਾਲ ਚੱਕ ਚੱਕ ਕੇ ਚੱਲਦੇ ਕੀਰਤਨ ਦੇ ਵਿੱਚ ਸੁਣੋਗੇ, ਤੇ ਫਿਰ ਤੁਸੀਂ ਕਿਸੇ ਨੂੰ ਕਿਵੇਂ ਰੋਕੋਗੇ? ਇਹ ਵੀ ਮੇਰਾ ਖਿਆਲ ਹੈ ਕਿ ਤੁਸੀਂ ਅੱਗੇ ਤੋਂ ਇਸ ਚੀਜ਼ ਤੇ ਜ਼ਰੂਰ ਕੰਮ ਕਰੋਗੇ। ਮੇਰਾ ਡਿਊਟੀ ਨਹੀਂ ਤੁਹਾਨੂੰ ਸਿਖਾਉਣਾ, ਤੁਸੀਂ ਮੇਰੇ ਬੱਚਿਆਂ ਵਰਗੇ ਹੋ। ਮੈਂ ਕੋਈ ਇਹ ਵੀ ਨਹੀਂ ਕਿ ਬਹੁਤ ਵੱਡਾ ਫਿਲਾਸਫਰ ਹਾਂ, ਪਰ ਇਸ ਵੀਡੀਓ ਨੂੰ ਬਹੁਤ ਪੋਜ਼ਿਟਿਵ ਤਰੀਕੇ ਨਾਲ ਦੇਖ ਕੇ ਇਹਦੇ ਤੇ ਕੰਮ ਜ਼ਰੂਰ ਕਰਨਾ ਸ਼ੁਰੂ ਕਰਿਓ।
ਸਾਧ ਸੰਗਤ ਜੀ, ਸਾਨੂੰ ਫੋਨ ਆ ਰਿਹਾ ਹੈ, ਬੁਕਿੰਗ ਬਿਜਨੌਰ 29 ਤੇ 30 ਜਨਵਰੀ। ਤੁਸੀਂ ਕਹੋ ਤੇ ਫੋਨ ਉਠਾ ਲਈਏ ਕਿ ਕੀ ਕਹਿਣਾ ਚਾਹੁੰਦੇ ਨੇ। ਸ਼ਾਇਦ ਲਾਈਵ ਟੈਲੀਕਾਸਟ ਵੇਖ ਰਹੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
बीबी जी, हमें अनाउंसमेंट करवाना था नूरपुर में 29 और 30 का, आप आ रहे हो वहाँ पर।
ਤੁਸੀਂ ਟੈਨਸ਼ਨ ਨਾ ਲਓ, ਅਸੀਂ ਸਾਰੀਆਂ ਸੰਗਤਾਂ ਨੂੰ ਹੀ ਦੱਸ ਦਿੱਤਾ ਹੈ, ਅਸੀਂ ਆ ਰਹੇ ਹਾਂ ਤੁਹਾਡੇ ਵੱਲ। ਤੇ ਤੁਹਾਡੀ ਕਾਲ ਸਾਰੀ ਸੰਗਤ ਯੂਪੀ ਦੀ, ਨੂਰਪੁਰ ਦੀ ਸੰਗਤ ਸੁਣ ਰਹੀ ਹੈ। ਤੁਸੀਂ ਜੈਕਾਰਾ ਲਗਾ ਕੇ ਹਾਮੀ ਭਰੋ ਕਿ ਤੁਸੀਂ 29 ਔਰ 30 ਜਨਵਰੀ ਨੂੰ ਆਓਗੇ।
ਬੋਲੇ ਸੋ ਨਿਹਾਲ। 29 तारीख का जो बहन जी का जो प्रोग्राम है।
ਹੁਣ ਮੈਨੂੰ ਲੱਗਦਾ ਨਹੀਂ ਕਿ ਇਹ ਚੀਜ਼ ਇੰਨਾ ਕੁ ਜ਼ਰੂਰੀ ਸੀਗੀ, ਇਹ ਕਾਲ ਚੱਕਣੀ ਚੱਲਦੇ ਕੀਰਤਨ ਦੇ ਵਿੱਚ। ਤੇ ਤੁਸੀਂ ਇਹ ਦੱਸੋ ਵੀ ਤੁਸੀਂ ਲੋਕਾਂ ਨੂੰ ਫਿਰ ਕੀ ਸਮਝਾਓਗੇ ਜੇ ਤੁਸੀਂ ਖੁਦ, ਮੈਂ ਇਸ ਕੱਲੀ ਬੀਬੀ ਦੀ ਗੱਲ ਨਹੀਂ ਕਰਦਾ, ਕੋਈ ਵੀ ਕੀਰਤਨ ਕਰਨ ਵਾਲਾ ਹੋਵੇ, ਕਥਾ ਕਰਨ ਵਾਲਾ ਹੋਵੇ, ਜੋ ਤੁਸੀਂ ਆਪਣੀਆਂ ਪਰਸਨਲ ਕਾਲਸ ਚੱਲਦੇ ਕੀਰਤਨ ਦੇ ਵਿੱਚ ਤੁਸੀਂ ਸਪੀਕਰ ਤੇ ਲਾ ਲਾ ਕੇ ਸੁਣਾਓਗੇ ਤੇ ਇਹਦੇ ਵਿੱਚ ਤੁਸੀਂ ਕਿਸੇ ਨੂੰ ਕਿਵੇਂ ਰੋਕ ਸਕਦੇ ਹੋ? ਦੇਖੋ, ਅਗਲੇ ਬੰਦੇ ਨੂੰ ਇਹ ਨਹੀਂ ਪਤਾ ਕਿ ਤੁਸੀਂ ਲਾਈਵ ਮਾਈਕ ਤੇ ਕਰਤਾ, ਪਤਾ ਨਹੀਂ ਬੰਦਾ ਕਿਸ ਮੂਡ ਦੇ ਵਿੱਚ ਹੋਵੇ, ਕੀ ਗੱਲ ਕਹਿ ਦੇਵੇ ਤੇ ਤੁਸੀਂ ਕੀ ਸੁਨੇਹਾ। ਚਲੋ, ਉਹ ਵੀ ਅਲੱਗ ਗੱਲ ਹੈ ਕਿ ਅਗਲੇ ਨੇ ਕੀ ਕਹਿਣਾ, ਪਰ ਇੱਕ ਡਿਊਟੀ ਬਣਦੀ ਹੋਈ ਨਹੀਂ ਆ ਕਿ ਤੁਸੀਂ ਚੱਲਦੇ ਕੀਰਤਨ ਦੇ ਵਿੱਚ ਆਪਣੀਆਂ ਪਰਸਨਲ ਕਾਲਸ ਲੋਕਾਂ ਦੇ ਸਾਹਮਣੇ, ਲੋਕਾਂ ਦੀਆਂ ਅੱਖਾਂ ਅੱਗੇ ਲੈ ਕੇ ਆਓ। ਮੈਨੂੰ ਲੱਗਾ ਕਿ ਇਹ ਬਹੁਤ ਗਲਤ ਹੈ। ਤੇ ਤੁਸੀਂ ਜਿਹੜੀ ਇੱਕ ਸਭ ਤੋਂ ਜ਼ਿਆਦਾ ਅੱਜ ਕੱਲ੍ਹ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਆ ਪਾਟੇ ਪਜਾਮੇ ਵਾਲੀ, ਉਹ ਵੀਡੀਓ ਵੀ ਦੇਖ ਹੀ ਲੈਂਦੇ ਆ। ਇਸ ਵੀਡੀਓ ਨੂੰ ਮੈਨੂੰ ਪਤਾ ਨਹੀਂ ਕਿੰਨਿਆਂ ਕੁ ਲੋਕਾਂ ਨੇ ਭੇਜਿਆ। ਦੇਖੋ ਜੀ, ਉਹ ਇੱਕ ਕਾਮੇਡੀ ਜਿਹੀ ਵੀਡੀਓ ਬਣ ਗਈ ਆ ਤੇ ਇਹ ਵੀਡੀਓ ਨਾਲ ਵੀ ਮੈਂ ਬਹੁਤਾ ਸਹਿਮਤ ਨਹੀਂ। ਤੁਸੀਂ ਕਥਾ ਕਰਨ ਵੇਲੇ ਦੇਖੋ, ਇਹ ਕੋਈ ਐਡੀ ਕੋਈ ਗੱਲ ਨਹੀਂ ਕਿ ਜਿਹੜੀ ਸੁਣਾਉਣੀ ਬਹੁਤ ਜ਼ਰੂਰੀ ਸੀਗੀ ਕਥਾ ਦੇ ਵਿੱਚ। ਆ ਜਾਓ।
ਪਜਾਮਾ ਫਟਿਆ ਹੋਇਆ ਹੈ। ਇਹ ਅਸੀਂ ਆਪਣੇ ਤੀਜੇ ਸਮਾਗਮ ਤੇ ਪਹੁੰਚੇ, ਅਸੀਂ ਰੂਮ 'ਚ ਬੈਠੇ, ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਭੈਣ ਜੀ, ਮੇਰਾ ਨਾ ਪਜਾਮਾ ਫਟ ਗਿਆ ਹੈ। ਅਸੀਂ ਕਿਹਾ, ਟੈਨਸ਼ਨ ਨਾ ਲੈ, ਇਹ ਗੱਲ ਨਾ ਅਸੀਂ ਤਿੰਨਾਂ ਦੇ ਵਿੱਚ ਹੀ ਰਵੇਗੀ। ਸਮਾਗਮ ਤੋਂ ਬਾਅਦ ਇੱਕ ਭੈਣ ਜੀ ਸਾਡੇ ਕੋਲ ਆਏ, ਕਹਿੰਦੇ, ਭੈਣ ਜੀ, ਤੁਸੀਂ ਬਹੁਤ ਵਧੀਆ ਕੀਰਤਨ ਕੀਤਾ। ਮੇਰੇ ਕੰਨ ਦੇ ਵਿੱਚ ਆ ਕੇ ਕਹਿੰਦੇ, ਭੈਣ ਜੀ, ਤੁਹਾਡੇ ਨਾਲ ਦੇ ਸਾਥੀ ਦਾ ਨਾ ਪਜਾਮਾ ਫਟਿਆ ਹੋਇਆ ਹੈ। ਇਹ ਸਿੰਘ ਕਹਿੰਦਾ, ਭੈਣ ਜੀ, ਤੁਹਾਨੂੰ ਕਦੋਂ ਪਤਾ ਲੱਗਿਆ? ਕਹਿੰਦੇ, ਬੇਟਾ, ਤੁਸੀਂ ਜਦੋਂ ਮੱਥਾ ਟੇਕਣ ਆਏ ਸੀ, ਸਾਨੂੰ ਉਦੋਂ ਪਤਾ ਲੱਗ ਗਿਆ।
ਤੁਸੀਂ ਦੱਸੋ ਵੀ ਇਹ ਗੱਲ ਕਰਨੀ ਕਿੰਨੀ ਕੁ ਇਹ ਚੰਗੀ ਕਥਾ ਆ ਜਿਹੜੀ ਤੁਸੀਂ ਕਥਾ ਦੇ ਤੌਰ ਤੇ ਸੁਣਾ ਰਹੇ ਹੋ, ਕੀਰਤਨ ਦੇ ਵਿੱਚ ਸੁਣਾ ਰਹੇ ਹੋ? ਕਿੱਥੇ ਦੀ ਕਥਾ ਹੈ ਤੇ ਕਿੰਨੀ ਕੁ ਚੰਗੀ ਕਥਾ ਇਹ? ਕਿਹੜੀ ਇਹ ਕਹਾਣੀ ਤੁਸੀਂ ਸੁਣਾ ਰਹੇ ਹੋ ਬੀਬਾ? ਤੁਸੀਂ ਸਮਝਦਾਰ ਹੋ, ਪੜ੍ਹੇ ਲਿਖੇ ਹੋ, ਇੰਗਲਿਸ਼ ਵੀ ਤੁਹਾਡੇ, ਮੈਂ ਕੀਰਤਨ ਦੇ ਕਥਾਵਾਂ ਇੰਗਲਿਸ਼ ਦੀਆਂ ਵੀ ਇੱਕ ਦੋ ਸੁਣੀਆਂ ਨੇ, ਬਹੁਤ ਮਾਲਕ ਦੀ ਕਿਰਪਾ ਹੈ। ਪਰ ਰੱਬ ਦਾ ਵਾਸਤਾ, ਗੱਲ ਕੀਰਤਨ ਦੇ ਵਿੱਚ ਕੀ ਕਰਨੀ ਹੈ, ਇਹ ਤੁਹਾਨੂੰ ਅਜੇ ਥੋੜ੍ਹਾ ਜਿਹਾ ਸਮਝਣ ਦੀ ਲੋੜ ਆ। ਆਪਣੀ ਉਮਰ ਦੇ ਹਿਸਾਬ ਨਾਲ ਤੁਸੀਂ ਜ਼ਰੂਰ ਥੋੜ੍ਹਾ ਬਹੁਤਾ ਚੀਜ਼ਾਂ ਸਿੱਖਿਓ। ਜੇ ਤੁਹਾਨੂੰ ਇਸ ਵੀਡੀਓ ਦੇ ਵਿੱਚੋਂ ਕੁਝ ਸਿੱਖਣ ਨੂੰ ਮਿਲਦਾ, ਇਸ ਦੀ ਬਜਾਏ ਕਿ ਤੁਸੀਂ ਕੁਛ ਇਸ ਚੀਜ਼ ਨੂੰ, ਇਸ ਵੀਡੀਓ ਨੂੰ ਗਲਤ ਲਵੋ। ਬੋਲਣ ਨੂੰ ਕੀ, ਮੈਂ ਵੀ ਬਹੁਤ ਕੁਛ ਬੋਲ ਸਕਦਾ ਸੀਗਾ, ਇਹਨੂੰ ਕੁੜੀ ਨੂੰ ਬਾਈਕਾਟ ਕਰੋ, ਉਹ ਕਰੋ, ਆਹ ਕਰੋ, ਇਹ ਕਿੱਦਾਂ ਬੋਲੀ ਜਾਂਦੀ, ਮੈਨੂੰ ਵੀ ਤਲਖੀਆਂ ਵਿੱਚ ਬੋਲ ਸਕਦਾ ਹੈ, ਪਰ ਨਹੀਂ, ਮੈਂ ਚਾਹੁੰਦਾ ਕਿ ਪਿਆਰ ਨਾਲ ਸਮਝਾਇਆ ਜਾਣਾ ਚਾਹੀਦਾ ਪਹਿਲੋਂ, ਉਸ ਤੋਂ ਬਾਅਦ ਫਿਰ ਦੇਖਦੇ ਕੀ ਹੁੰਦਾ। ਤੁਸੀਂ ਅੱਜ ਹਜ਼ਾਰਾਂ ਰੁਪਈਆ ਵੀ ਲੈ ਰਹੇ ਹੋਵੋਗੇ, ਨੋ ਡਾਊਟ। ਅੱਜ ਕੱਲ੍ਹ ਨਵੇਂ ਬੱਚੇ ਬਹੁਤ ਕੀਰਤਨ ਦੇ ਵਿੱਚ, ਹਿੰਦੂ ਕਮਿਊਨਿਟੀ ਵਿੱਚ ਵੀ ਤੇ ਮੁਸਲਿਮ ਕਮਿਊਨਿਟੀ ਵਿੱਚ ਵੀ ਤੇ ਸਾਡੀ ਸਿੱਖ ਕਮਿਊਨਿਟੀ ਵਿੱਚ ਵੀ ਇਹ ਗੇਮ ਜਿਹੜੀ ਹੈ ਨਾ ਕੀਰਤਨ ਦੀ ਤੇ ਕਥਾ ਦੀ, ਇਹ ਬਹੁਤ ਅੱਗੇ ਚਲੇ ਗਈ ਹੈ, ਲੱਖਾਂ ਕਰੋੜਾਂ ਤੱਕ ਚਲੇ ਗਈ ਹੈ। ਤੇ ਤੁਸੀਂ ਅੱਜ ਹਜ਼ਾਰਾਂ ਰੁਪਈਆ ਲੈ ਰਹੇ ਹੋਵੋਗੇ, ਕੱਲ੍ਹ ਨੂੰ ਲੱਖਾਂ ਤੱਕ ਵੀ ਤੁਸੀਂ ਲੈਣਾ ਹੈ, ਜੀ ਸਦਕੇ ਲਓ, ਕਿਹੜਾ ਮੈਂ ਦੇਣੇ ਨੇ। ਪਰ ਗੱਲ ਇਹ ਹੈ ਕਿ ਇਹਨਾਂ ਚੀਜ਼ਾਂ ਕਰਕੇ ਜਿਹੜਾ ਆਮ ਕੀਰਤਨ ਵਾਲਾ ਆ, ਪਿੰਡਾਂ ਵਿੱਚੋਂ ਜਿਹੜੇ ਕੀਰਤਨ ਕਰਦੇ ਨੇ, ਉਹ ਜਿਹੜੇ ਆ ਉਹ ਦੱਬ ਹੋ ਰਹੇ ਨੇ। ਉਹ ਆਪਣੇ ਬੱਚਿਆਂ ਨੂੰ ਅੱਗੇ ਆਉਣ ਤੋਂ ਵਰਜ ਹੀ ਰਹੇ ਨੇ, ਰੋਕ ਹੀ ਰਹੇ ਨੇ, ਆਪ ਹੀ ਰੋਕ ਰਹੇ, ਕਿਉਂਕਿ ਜਿਹੜਾ ਕੀਰਤਨ ਦਾ ਤੇ ਜਿਹੜਾ ਕਥਾ ਦਾ ਜਿਹੜਾ ਕੰਮ ਆ, ਉਹ ਵੀ ਕੁਛ ਇੱਕ ਸਰਮਾਏ ਲੋਕਾਂ ਦੇ ਕੋਲ ਚਲੇ ਗਿਆ, ਸਰਮਾਏਦਾਰ ਲੋਕਾਂ ਦੇ ਕੋਲ ਚਲੇ ਗਿਆ। ਤੇ ਇਹਦੇ ਤੇ ਮੈਂ ਕਿਸੇ ਦਿਨ ਗੱਲ ਕਰਨੀ ਆ, ਥੋੜ੍ਹਾ ਸਮਾਨ ਇਕੱਠਾ ਕਰ ਰਿਹਾ ਤੇ ਕੀਰਤਨ ਕਿਉਂ ਬੱਚਿਆਂ ਨੂੰ ਆਪਣਿਆਂ ਨੂੰ ਕੀਰਤਨ ਦੇ ਵੱਲ ਨਹੀਂ ਆਉਣ ਦੇਣਾ ਚਾਹੁੰਦੇ, ਇਹਦੇ ਤੇ ਜ਼ਰੂਰ ਗੱਲਬਾਤ ਕਰਾਂਗੇ। ਸੋ ਅੱਜ ਦੀ ਵੀਡੀਓ ਨੂੰ I hope ਕਿ ਇਹ ਬੀਬਾ ਵੀ, ਇਹਨਾਂ ਦਾ ਪੂਰਾ ਗਰੁੱਪ ਵੀ ਤੇ ਤੁਸੀਂ ਵੀ ਸਾਰੇ ਸੁਣਨ ਵਾਲੇ ਬਹੁਤ ਪੋਜ਼ੀਟਿਵਲੀ ਲੈ ਕੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਗਾਲਾਂ ਤੁਸੀਂ ਬਿਲਕੁਲ ਨਾ ਕੱਢਿਓ, ਕੋਈ ਮੰਦੀ ਸ਼ਬਦਾਵਲੀ ਨਾ ਇਸਤੇਮਾਲ ਕਰਿਓ ਕਮੈਂਟ ਦੇ ਵਿੱਚ। ਜਿਵੇਂ ਮੈਂ ਸਲੀਕੇ ਨਾਲ ਗੱਲ ਕੀਤੀ, ਇੱਦਾਂ ਹੀ ਤੁਸੀਂ ਵੀ ਆਪਣੀ ਗੱਲ ਜ਼ਰੂਰ ਰੱਖੋ, ਪਰ ਸਲੀਕੇ ਦੇ ਨਾਲ ਗੱਲ ਰੱਖਿਓ। ਹਾਂ, ਜਿਹੜੇ ਬਹੁਤ ਗੰਦ ਪਾਉਂਦੀਆਂ ਬੀਬੀਆਂ, ਤੌਬਾ ਹੀ ਹੋਈ ਪਈ ਅੱਜ ਕੱਲ੍ਹ, ਓਏ ਹੋਏ, ਕਿੰਨੀਆਂ ਕੁ ਬੰਦਾ ਵੀਡੀਓ ਬਣਾਵੇ, 24 ਘੰਟੇ ਦੀ ਵੀਡੀਓ ਅਸੀਂ ਬਣਾ ਬਣਾ ਕੇ ਲਾਹਨਤਾਂ ਵੀ ਨਹੀਂ ਪਾ ਸਕਦੇ। ਉਹਨਾਂ ਦੇ ਜ਼ਰੂਰ ਲਾਹਨਤਾਂ ਪਾਓ, ਜਿਹੜੇ ਹੱਕਦਾਰ ਆ ਲਾਹਨਤਾਂ ਪਾਉਣ ਦੇ, ਉਹਨਾਂ ਦੇ ਮੈਂ ਕਹਿੰਦਾ ਜੁੱਤੀ ਲਾਹ ਲਓ, ਭੇਂ ਭੇਂ ਕੇ ਮਾਰੋ ਉਹਨਾਂ ਦੇ, ਜ਼ਰੂਰ ਮਾਰੋ। ਪਰ ਇਹ ਕੋਈ ਬੱਚਿਆਂ ਨੂੰ ਪਿਆਰ ਨਾਲ ਸਮਝਾ ਦਿੱਤਾ, I hope ਕਿ ਸਮਝ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।